ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਅਹਿਮਦਗੜ੍ਹ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਵੱਲੋਂ ਲਗਾਤਾਰ ਪੰਜਵਾਂ ਸਾਲਾਨਾ ਖੂਨਦਾਨ ਕੈਂਪ ਗੁਰਦੁਆਰਾ ਸਿੰਘ ਸਭਾ ਅਹਿਮਦਗੜ੍ਹ ਵਿਖੇ ਆਯੋਜਿਤ ਕੀਤਾ ਗਿਆ। ਕਈ ਹਫ਼ਤਿਆਂ ਤੋਂ ਚੱਲ ਰਹੀਆਂ ਤਿਆਰੀਆਂ ਦਾ ਨਤੀਜਾ ਉਸ ਵੇਲੇ ਵੱਖਰਾ ਨਜ਼ਰ ਆਇਆ, ਜਦੋਂ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀਆਂ ਤੇ ਵੱਖ-ਵੱਖ ਸੰਸਥਾਵਾਂ ਦੇ ਮੈਂਬਰਾਂ ਨੇ ਕੇ ਖੂਨਦਾਨ ਕੀਤਾ। ਵੱਖ ਹਸਪਤਾਲਾਂ ਤੋਂ ਆਏ ਡਾਕਟਰਾਂ ਨੇ ਖੂਨ ਇਕੱਠਾ ਕਰਨ ਦੀ ਜ਼ਿੰਮੇਵਾਰੀ ਨਿਭਾਈ। ਇਸ ਦੇ ਨਾਲ ਦਰਬਾਰ ਡੈਂਟਲ ਹਸਪਤਾਲ ਵੱਲੋਂ ਫ੍ਰੀ ਦੰਦਾਂ ਦੀ ਜਾਂਚ ਕੀਤੀ ਗਈ। ਹਲਕਾ ਅਮਰਗੜ੍ਹ ਦੇ ਵਿਧਾਇਕ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਨੇ ਵਿਸ਼ੇਸ਼ ਤੌਰ ਤੇ ਕੈਂਪ ਵਿੱਚ ਹਾਜ਼ਰੀ ਭਰੀ। ਉਹਨਾਂ ਦੇ ਨਾਲ ਅਹਿਮਦਗੜ੍ਹ ਨਗਰ ਕੌਂਸਲ ਦੇ ਪ੍ਰਧਾਨ ਵਿਕਾਸ ਕ੍ਰਿਸ਼ਨ ਸ਼ਰਮਾ ਅਤੇ ਮਾਰਕੀਟ ਦੇ ਚੇਅਰਮੈਨ ਕਮਲਜੀਤ ਉੱਭੀ ਦੀ ਵੀ ਮੌਜੂਦ ਰਹੇ। ਵਿਧਾਇਕ ਨੇ ਖੂਨਦਾਨੀਆਂ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਐਸੋਸੀਏਸ਼ਨ ਦੀ ਨੇਕ ਪਹਿਲ ਦੀ ਪ੍ਰਸ਼ੰਸਾ ਕੀਤੀ। ਐਸੋਸੀਏਸ਼ਨ ਵੱਲੋਂ ਉਹਨਾਂ ਦਾ ਸਵਾਗਤ ਕਰਕੇ ਟੋਕਨ ਆਫ ਲਵ ਦੇ ਕੇ ਸਨਮਾਨਿਤ ਕੀਤਾ ਗਿਆ। ਸਾਰੇ ਖੂਨਦਾਨੀਆਂ ਲਈ ਰਿਫਰੈਸ਼ਮੈਂਟ ਦਾ ਖਾਸ ਪ੍ਰਬੰਧ ਕੀਤਾ ਗਿਆ ਅਤੇ ਹਰ ਖੂਨਦਾਨੀ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਵੱਲੋਂ ਸਭ ਦੀ ਲਈ ਲੰਗਰ ਦੀ ਸੇਵਾ ਉਪਲਬਧ ਕ- ਕਰਵਾਈ ਗਈ। ਖੂਨਦਾਨੀਆਂ ਨਾਲ ਗੱਲਬਾਤ ਦੌਰਾਨ ਉਹਨਾਂ ਵਿੱਚ ਖਾਸ ਉਤਸ਼ਾਹ ਵੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਕਿ ਖੂਨਦਾਨ ਇੱਕ ਮਹੱਤਵਪੂਰਨ ਸੇਵਾ ਹੈ, ਜਿਸ ਨਾਲ ਹਰ ਸਾਲ ਕਈ ਕੀਮਤੀ ਜਾਂ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਇਸ ਕੈਂਪ ਵਿੱਚ ਲਗਭਗ ਨੌਂ ਸੌ ਲੋਕਾਂ ਨੇ ਖੂਨਦਾਨ ਕੀਤਾ। ਆਖਰ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਰਿੱਕੀ ਸੂਦ ਸਾਰੇ ਇਲਾਕੇ ਨਿਵਾਸੀਆਂ, ਸਹਿਯੋਗ ਸੰਸਥਾਵਾਂ ਦਾ, ਵਿਧਾਇਕ, ਨਗਰ ਕੌਂਸਲਰ ਪ੍ਰਧਾਨ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਵਿਸ਼ੇਸ਼ ਧੰਨਵਾਦ ਕੀਤਾ। ਸਮਾਗਮ ਸਫਲਤਾਪੂਰਨ ਸੰਪੰਨ ਹੋਇਆ।
ਜੋ ਉਹਨਾਂ ਦੇ ਸੁਪੁੱਤਰ ਨੇ ਬਲਜੀਤ Singh ji, ਜੋ ਕਿ ਮੌਜੂਦਾ ਪੰਚ ਨੇ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਸਾਡੇ ਵਿਚਕਾਰ ਸਾਡੇ ਡੋਨਰ ਸਾਹਿਬਾਨ ਨੂੰ ਸਨਮਾਨ ਕਰ ਰਹੇ ਨੇ। ਉਸ ਤੋਂ ਬਾਅਦ ਸਾਡੇ ਡੋਨਰ ਨੇ ਬਲਵਿੰਦਰ Singh ji, ਬਲਵਿੰਦਰ Singh ji ਆਜੋ ਸਰ। ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ।
ਕਰਾਂਗਾ ਸਾਡੇ ਪ੍ਰਧਾਨ ਰਿੱਕੀ ਸੂਜਲ ਨੂੰ, ਜੋ ਸਾਡੇ ਵਿਚਕਾਰ ਐਸ ਐਸ ਜੈਨ ਸਭਾ ਅਹਿਮਦਗੜ੍ਹ ਤੋਂ ਮੌਜੂਦ, ਸਨਮਾਨ ਚਿੰਨ੍ਹ ਭੇਟ ਕਰ ਰਹੇ ਨੇ।
ਐਸ ਐਸ ਜੈਨ ਸਭਾ ਦੀ ਨੈਕਸਟ ਐਸ ਐਸ ਜੈਨ ਉਧਰ ਆ ਜੀ। ਇਹ ਨੇ ਅਖੀਰਲੇ ਐਤਵਾਰ ਨੂੰ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੈਂ ਜਿਹੜੇ ਆਪਣੇ ਫੋਨ 'ਚ ਸਪੀਕਰ ਵਾਲੀ ਸੀ। ਇੱਧਰ ਦੇਖੋ ਜੀ।
ਦਰਬਾਰਾ Singh ji.
Harmanjeet ਜੀ।
ਹਰਮਨਜੀਤ ਜੀ ਸਾਡੇ ਡੋਨਰ।
ਦੋ ਮਿੰਟ ਠਹਿਰੋ, ਦੋ ਮਿੰਟ ਠਹਿਰੋ ਬਸ।
ਇਹ ਜੀ ਅੱਜ।